ਬੰਨ ਕੇ ਰੱਖ, ਬੰਨੀ ਰੱਖ। ਉਹ ਬਾਹਰ ਅੰਦਰ ਲਾ ਦੇ, ਅੰਦਰ ਅੰਦਰ।
ਚਮਕੌਰ ਸਿੰਘ ਜੀ।
ਚਮਕੌਰ ਸਿੰਘ, ਜਿਹੜੇ ਤੁਹਾਡੇ ਤੇ ਇਹ ਪਰਚਾ ਦਿੱਤਾ ਹੈਗਾ, ਕਦੋਂ ਤੋਂ ਤੁਸੀਂ ਇਹ ਚੋਰੀ ਦੀਆਂ ਗੱਡੀਆਂ ਦੇ ਖਰੀਦੋ ਫਰੋਖਤ ਕਰਦੇ ਆ ਰਹੇ ਹੋਗੇ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ। ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ। ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪੁਰੇ ਤੋਂ। ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ, ਰਾਮਪੁਰੇ ਦੇ ਬੰਦੇ ਸੀਗੇ, ਉਹਨਾਂ ਨੇ ਦਿੱਤੀ ਹੈ ਜੀ। ਉਦੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਿਣ ਨੂੰ ਦਵਾਈ ਸੀਗੀ ਜੀ ਇਹ। ਪੱਪੂ ਕਹਿੰਦੇ ਇਹ ਮੈਨੂੰ ਫੇਰ ਵਾਪਸ ਦਿੱਤੀ ਜੀ। ਕਹਿੰਦੇ ਵੀ ਤੂੰ ਰੱਖ ਲੈ, ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ। ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ, ਇਹਦਾ ਐਕਸੀਡੈਂਟ ਹੋ ਗਿਆ ਸੀਗਾ। ਮੈਂ ਇਹਦੇ ਪੰਜਾਬ ਨੰਬਰ ਦੇ, ਇਹਦੇ ਯੂਕੇ ਦੇ ਕਾਗਜ਼ ਲਾ ਲਏ ਜੀ।
ਨਹੀਂ, ਤੈਨੂੰ ਪਤਾ ਵੀ ਗਲਤ ਆ, ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ 420 ਵਾਲਾ ਹੁਣ?
ਬਸ ਅਨਪੜ੍ਹਤਾ ਜੀ।
ਨਹੀਂ, ਅਨਪੜ੍ਹ ਤਾਂ ਕਹਿ ਨਹੀਂ ਸਕਦੇ ਇਹ ਮਸਲੇ ਨੂੰ ਲੈ ਕੇ, ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾ ਹੈਗਾ ਉਹ। ਇਹ ਤੋਂ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਇਹ ਜਿਹਾ ਕੁਛ?
ਨਹੀਂ ਜੀ ਨਹੀਂ, ਨਾ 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 ਜੀ ਨਾ। ਮੈਂ ਇਹ ਹਿੰਮਤਪੁਰੇ ਤੋਂ ਲਈ ਹੈ ਜੀ, ਉਹਦਾ ਐਫੀਡੇਵਿਟ ਲਿਆ ਜੀ, ਸਾਰਾ ਕੁਝ ਲਿਆ ਵਾ ਸਰ।
ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਵੀ ਜਿਹੜੇ ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ।
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ ਉਹ ਚੀਜ਼ ਬਾਰੇ, ਮੈਨੂੰ ਨੌਲੇਜ ਨਹੀਂ ਸੀਗੀ ਸਰ ਵੀ ਇਹ ਜਾਂ ਚੋਰੀ ਦੀ ਆ ਕਦੋਂ ਹੋਈ ਵੀ, ਪਰ ਮੈਨੂੰ ਹਿੰਮਤ ਇੱਥੋਂ ਦੇ ਵੇਚਿਆ ਇਹ ਰਾਮਪੁਰੇ ਦੇ ਬੰਦਿਆਂ ਨੇ ਸਰ ਵੇਚੀ ਸੀਗੀ ਇਹ।
ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰੈਪ ਦਾ ਤੁਸੀਂ?
ਮੈਂ ਕਰਦਾ ਜੀ 6-7 ਸਾਲ ਹੋ ਗਏ ਸਰ।
ਤੁਹਾਡੇ ਕੋਲ ਕੋਈ ਲੀਗਲੀ ਡਾਕੂਮੈਂਟ ਹੈਗੇ ਆ ਸਕ੍ਰੈਪ ਦਾ ਕੰਮ ਕਰਨ ਦੇ ਜਾਂ ਗੱਡੀਆਂ ਨੂੰ ਖਤਮ ਕਰਨ ਦਾ ਕੋਈ ਅਧਿਕਾਰ ਤੁਹਾਡੇ ਕੋਲ ਹੈਗਾ ਕੋਈ, ਜਾਂ ਸਿਰਫ ਐਂ ਬਸ ਸੱਜਾ ਖੱਬਾ ਕਰਕੇ ਕਰੀ ਜਾਂਦੇ ਹੋ?
ਨਹੀਂ, ਐ ਸੱਜਾ ਖੱਬਾ ਕੋਈ ਨਹੀਂ ਹੈਗਾ ਜੀ, ਬਸ ਆਹ ਹੁੰਦਾ ਜੀ ਸਾਡੇ ਕੋਲੇ ਲਾਇਸੈਂਸ ਹੁੰਦਾ ਸਰ।
ਨਹੀਂ, ਕਿਉਂ, ਕਿਹਨੇ ਦਿੱਤਾ ਕਿ ਲਾਇਸੈਂਸ ਤੁਹਾਨੂੰ?
ਆਹ GST number ਹੁੰਦਾ ਜੀ।
GST ਦਾ ਲਾਇਸੈਂਸ ਨਹੀਂ ਨਾ ਹੁੰਦਾ।
ਹਾਂਜੀ, ਨਹੀਂ ਹੋਰ ਜੀ, ਇਹਦਾ ਕਬਾੜ ਦਾ ਸਰ ਬਣਿਆ ਨੀ ਗਾ। ਮੈਂ ਬਣਵਾਇਆ ਸੀਗਾ ਸਰ, ਬਣਦਾ ਨੀ ਗਾ ਸਰ। ਮੈਂ ਬਹੁਤ ਭੱਜਿਆ ਨੱਠਿਆ ਜੀ, ਮੈਨੂੰ ਲਾਇਸੈਂਸ ਦਿੱਤਾ।
ਕਿ ਸੈਟਿੰਗ ਕਰਕੇ ਤੁਹਾਡਾ ਕੰਮ ਚੱਲਦਾ ਸੀ ਇਹ?
ਨਹੀਂ ਨਹੀਂ, ਸੈਟਿੰਗ ਸੂਟਿੰਗ ਕੋਈ ਨਹੀਂ ਜੀ,
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਖਰੀਦੀਆਂ?
ਬਸ ਆਹੀ ਖਰੀਦੀਆਂ ਸੀਗੀਆਂ ਜੀ, ਆਹ ਖੜੀਆਂ ਜੀ ਦੋ।
ਤੇ ਤੁਹਾਡੇ ਮੁੰਡੇ ਦਾ ਵੀ ਨਾਲ ਵਿੱਚ ਹੱਥ ਹੁੰਦਾ ਇਹਦੇ?
ਨਾ ਜੀ ਨਾ, ਇਹਦਾ ਕੋਈ ਹੱਥ ਨੀ ਗਾ ਜੀ, ਇਹ ਤਾਂ ਊਂ ਫਸ ਗਿਆ ਬਸ।
ਨਹੀਂ ਨਹੀਂ, ਫਸ ਤਾਂ ਕਿਸੇ ਕੋਈ ਕਾਰਨ ਤਾਂ ਹੋਊਗਾ ਵਿੱਚ ਜਿਹੜਾ ਇਹਨਾਂ ਨੂੰ ਪਰਚੇ 'ਚ ਨਾਮਜ਼ਦ ਕੀਤਾ ਹੈਗਾ।
ਬਸ ਜੀ ਕੁਛ ਨਹੀਂ ਕਹਿ ਸਕਦੇ ਸਰ, ਬਸ
ਲੈ ਮਤਲਬ ਕਿ ਜਿਹੜਾ ਚੋਰੀ ਦਾ ਮੁਕੱਦਮਾ ਜਿਹੜਾ ਟ੍ਰੇਸ ਕੀਤਾ ਗਿਆ, ਇਹਦੇ ਵਿੱਚ ਕੀ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਦੇ ਵਿੱਚ ਨਾਮਜ਼ਦ ਜਾਂ ਗ੍ਰਿਫਤਾਰ ਹੋਏ ਆ ਜੀ?
ਇਸ 'ਚ ਜੀ FIR number 103/25 Bhadaur ਤੇ ਰਜਿਸਟਰਡ ਹੋਈ ਸੀ ਜੀ ਮੁਖਬਰੀ ਤੇ। ਇਸ 'ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ, ਜੋ ਕਿ ਜਿਹੜਾ ਚਮਕੌਰ ਸਿੰਘ ਕੋਰਾ ਤੇ ਉਹਦਾ ਲੜਕਾ ਹੈ ਹਰਦੇਵ ਸਿੰਘ, ਦੋਨੇ ਜਾਅਲੀ ਨੰਬਰ ਲਾ ਕੇ ਗੱਡੀਆਂ ਅੱਗੇ ਵੇਚਦੇ ਸੀਗੇ। ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਇੱਕ ਯੂਪੀ, ਦੋਨੋਂ ਗੱਡੀਆਂ ਯੂਪੀ ਨੰਬਰ ਦੀਆਂ ਨੇ, ਜਿਨ੍ਹਾਂ ਦੇ ਰਿਗਾਰਡਿੰਗ ਇੱਕ ਬਾਪੂ ਧਾਮ ਥਾਣਾ FIR registered ਹੋਈ ਹੋਈ ਹੈ ਤੇ ਇੱਕ ਦਿੱਲੀ 'ਚ FIR registered ਹੋਈ ਹੈ ਦੋਨਾਂ ਗੱਡੀਆਂ ਦੇ ਰਿਗਾਰਡਿੰਗ।
ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਛੋਕੜ, ਅਪਰਾਧਿਕ ਪਿਛੋਕੜ ਹੈ ਇਹਨਾਂ ਦਾ ਕੋਈ?
ਮੈਂ FIR registered ਹੈਗੀਆਂ ਨੇ ਪਹਿਲਾਂ ਇਹਨਾਂ ਤੇ, ਚੋਰੀ ਦਾ ਮੁਕੱਦਮਾ ਪਹਿਲਾਂ ਵੀ ਹੈਗਾ ਚਮਕੌਰ ਤੇ, ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ।
ਤੇ ਇਹਨਾਂ ਦਾ ਕਿੰਨੇ ਦਿਨਾਂ ਦਾ ਰਿਮਾਂਡ ਸੀ ਜਾਂ ਹੋਰ ਵੀ ਰਿਮਾਂਡ ਤੇ ਲਿਆ ਗਿਆ?
ਦੋ ਦਿਨ ਦਾ ਰਿਮਾਂਡ ਸੀਗਾ ਜੀ, ਤੇ ਅੱਜ ਮਾਨਯੋਗ ਅਦਾਲਤ ਤੋਂ ਫੇਰ ਰਿਮਾਂਡ ਇਹਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਪੁੱਛਗਿੱਛ 'ਚ ਮੰਨਦਾ ਹੈ ਉਹ ਰਿਕਵਰੀ ਕੀਤੀ ਜਾ ਸਕੇ।
ਜਿਵੇਂ ਇਹਨਾਂ ਦੇ ਵੱਖ-ਵੱਖ ਹੋਰ ਵੀ ਜਿਵੇਂ ਪਰਚੇ ਦਰਜ ਹੈ ਜੀ, ਉਹ ਪੁਲਿਸ ਵੱਲੋਂ ਵੀ ਇਹਦਾ ਰਿਮਾਂਡ ਲਿਆ ਜਾਣਾ ਗਿਆ ਜੀ ਜਾਂ?
ਨਹੀਂ ਜੀ, ਉਹ ਪਹਿਲਾਂ ਹੀ ਅੰਡਰ ਟਰਾਇਲ ਨੇ ਤੇ ਬਾਕੀ ਇਹ ਮੁਕੱਦਮੇ ਰਿਗਾਰਡਿੰਗ ਇਹਦਾ ਰਿਮਾਂਡ ਲਿਆ ਜਾਊਗਾ।
ਤੇ ਪਹਿਲਾਂ ਵੀ ਜੇਲ੍ਹ ਕੱਟ ਚੁੱਕਿਆ ਜੀ ਉਹ ਕੇਸਾਂ 'ਚ ਕਿਤੇ ਇਹ?
ਨਹੀਂ, ਮੈਂ ਪਤਾ ਨਹੀਂ।
ਸਰ, ਹੋਰ ਵੀ ਕੋਈ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲ ਹੈ?
ਜੋ ਦੇਖੋ ਐਜ਼ ਪਰ ਇਹ ਜੇ ਇਨਵੈਸਟੀਗੇਸ਼ਨ ਹੈ ਅੱਗੇ ਕਰ ਰਹੇ ਹਾਂ ਜੀ, ਜੋ ਆਏਗਾ ਤੱਥ ਸਾਰਿਆਂ ਸਾਹਮਣੇ ਹੋਏਗੀ ਚੀਜ਼।
ਇਹ ਸਰ ਜਿਹੜੀ ਚੋਰੀ ਦੇ ਸੀਗੇ ਸਾਧਨ ਕਿੱਥੋਂ ਰਿਕਵਰ ਹੋਏ ਆ ਜੀ?
ਇਹ ਇੱਕ ਤਾਂ ਇਹਨੂੰ ਮੁਖਬਰੀ ਤੇ ਜੋ ਫੜਿਆ ਜੀ, ਇਹ ਮੌਕੇ ਤੇ ਮਿਲ ਗਿਆ। ਦੂਸਰਾ ਇਹਦੀ ਪੁੱਛਗਿੱਛ ਤੇ ਇਹਦੇ ਗਡਾਊਨ ਜਿਹੜਾ ਹੈਗਾ ਇਹਦਾ ਉੱਥੋਂ ਮਿਲਿਆ ਸੀ।
ਇਹਦਾ ਗਡਾਊਨ ਲੀਗਲੀ ਚੱਲ ਰਿਹਾ ਜਾਂ ਜੋ ਸਿਰਫ ਇਹ
ਕੋਈ ਉਹਦੇ ਕਾਗਜ਼,
ਸਾਡੇ ਅਕੋਰਡਿੰਗ ਉਹ ਇਲੀਗਲ ਹੈ, ਉਹਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ 'ਚ ਲਿਆਵਾਂਗੇ।
ਕੋਈ ਰਿਕਾਰਡ ਚੈੱਕ ਹੋਇਆ ਸਰ, ਇਹਨੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਦੀ ਖਰੀਦ ਫਰੋਖਤ ਕਰੀ ਹੈ ਜਾਂ ਕੀਤੀ ਹੈ?
ਉਹ ਚੈੱਕ ਕਰ ਰਹੇ ਹਾਂ ਜੀ ਹਜੇ, ਉਹ ਚੈੱਕ ਕਰ
ਸਰ, ਜਿਹੜੀ ਗੱਡੀਆਂ ਇਹ ਤੁਸੀਂ ਫੜੀਆਂ ਗਈਆਂ, ਇਹਨਾਂ ਯੂਕੇ ਦਾ ਨੰਬਰ ਲੱਗੇ ਸੀ, ਹੈ ਗੱਡੀਆਂ ਕਿੱਥੋਂ ਦੀਆਂ ਰਜਿਸਟਰਡ ਹੈ?
ਇਹ ਯੂਪੀ ਨੰਬਰ ਜੀ।